ਦਿੜਬਾ ਜਿਹੜਾ ਏਰੀਆ ਹੈ, ਜਿਹੜੇ ਤਿੰਨੇ ਥਾਣੇ ਨੇ ਦਿੜਬਾ, ਛਾਜਲੀ, ਧਰਮਗੜ੍ਹ, ਇਹ ਜੇ ਸਾਰੇ ਏਰੀਆ 'ਚ ਦੇਖਿਆ ਜਾਵੇ ਤਾਂ ਮੇਨ ਜਿਹੜਾ ਦਿੜਬੇ ਦੇ ਵਿੱਚੋਂ national high way ਇੱਕ ਤਾਂ ਬਵੰਜਾ ਲੰਘਦਾ ਹੈ ਤੇ ਬਾਕੀ ਛਾਜਲੀ ਧਰਮਗੜ੍ਹ ਚੋਂ ਮਤਲਬ ਅਲੱਗ-ਅਲੱਗ ਜਿਹੜੇ ਸਟੇਟ ਹਾਈਵੇਜ਼ ਨੇ ਉਹ ਨਿਕਲਦੇ ਨੇ, ਜਿਨ੍ਹਾਂ ਦੇ ਉੱਪਰ ਬਾਕੀ ਨਾਰਮਲ ਵਹੀਕਲਸ ਤਾਂ ਜਾਂਦੇ ਨੇ, ਪਰ national high way ਕਰਕੇ ਜਿਹੜਾ ਹੈ ਵੀ ਜਿਹੜੇ ਹੈਵੀ ਵਹੀਕਲਸ ਨੇ, ਅ, ਜਿੱਦਾਂ ਓਵਰਲੋਡਡ ਵਹੀਕਲ ਕੋਈ, ਅ, ਜਿਹੜੀਆਂ ਮਿੱਟੀ ਦੀਆਂ ਟਰਾਲੀਆਂ ਹੋ ਗਈਆਂ, ਭੂੰਗ ਦੀਆਂ ਟਰਾਲੀਆਂ ਹੋ ਗਈਆਂ, ਵੀ ਇਹ ਨਿਕਲਦੀਆਂ ਨੇ। ਇਹ ਸਾਨੂੰ ਪਹਿਲਾਂ ਵੀ ਇਨਫੋਰਮੇਸ਼ਨ ਆਈ ਸੀ ਤੇ ਇਹਦੇ ਤੇ ਦੇਖੋ ਜੀ ਅਸੀਂ ਅਲੱਗ-ਅਲੱਗ ਟਾਈਮ ਤੇ ਨਾਕੇ ਲਾ ਕੇ ਵੀ ਇਹਨਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਵਾਰਨਿੰਗ ਜਿਹੜੀ dirba police ਵੱਲੋਂ ਇਹਨਾਂ ਨੂੰ ਦਿੱਤੀ ਜਾ ਰਹੀ ਹੈ ਕਿ ਜਿਹੜੇ ਵੀ ਕੋਈ ਓਵਰਲੋਡਡ ਵਹੀਕਲ, ਜਿਹੜਾ ਵੀ ਬੰਦਾ ਕੋਈ ਸਮਾਨ ਜਿਹੜਾ ਆਪਣਾ ਟਰਾਂਸਪੋਰਟ ਕਰ ਰਿਹਾ ਹੈ ਜਾਂ ਜਿਹਦੇ ਤੱਕ ਟਰਾਂਸਪੋਰਟ ਕਰ ਰਿਹਾ, ਠੀਕ ਹੈ, ਅਸੀਂ ਉਹਨਾਂ ਤੱਕ ਵੀ ਪਹੁੰਚ ਕਰਾਂਗੇ ਤੇ ਪਲੱਸ ਜਿਹੜਾ ਡਰਾਈਵਰ ਉਸ ਟਾਈਮ ਸਮਾਨ ਲੈ ਕੇ ਓਵਰਲੋਡਡ, ਜੋ ਕਿ ਨਾ ਸਿਰਫ ਆਪਣੀ ਜਾਨ ਖਤਰੇ 'ਚ ਪਾ ਰਿਹਾ, ਵੀ ਜਿਹੜੇ ਨਾਲ ਉਹਦੇ ਟੂ ਵੀਲਰਸ ਕੋਈ ਫੋਰ ਵੀਲਰਸ ਨਾਲ ਜਾ ਰਹੇ ਨੇ, ਉਹਨਾਂ ਨੂੰ ਵੀ ਇਕੁਅਲੀ ਜਿਹੜਾ ਹੈ ਉਹ ਡੇਂਜਰ 'ਚ ਪਾਉਂਦਾ ਪਿਆ, ਔਰ ਤੇ ਅਸੀਂ ਸਖਤ ਤੋਂ ਸਖਤ ਜਿਹੜੀ ਹੈ ਉਹ ਕਾਰਵਾਈ ਕਰਾਂਗੇ। ਜਿਹੜਾ ਉਹ ਵਹੀਕਲ ਹੈ ਉਹ ਇੰਪਾਊਂਡ ਕੀਤਾ ਜਾਏਗਾ। ਜਿਹੜਾ ਵੀ ਸਮਾਨ ਕੋਈ ਟਰਾਂਸਪੋਰਟ ਕਰ ਰਿਹਾ, ਜਿੱਥੋਂ ਜਿੱਥੇ ਟਰਾਂਸਪੋਰਟ ਕਰ ਰਿਹਾ, ਉੱਥੇ ਤੱਕ ਅਸੀਂ ਰੀਚ ਕਰਕੇ ਉਹਨਾਂ ਨੂੰ ਵੀ ਨਾਲ ਇਹਦੇ।